ਹੈਲੋ ਦੋਸਤੋ, ਕੀ ਹਾਲ ਨੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦਾ ਸਵਾਲ ਮੇਰੇ ਕੋਲੋਂ ਕਿਸੇ ਨੇ ਪੁੱਛਿਆ ਸੀ ਕਿ ਹਰ ਕਿਸੇ ਦਾ Twin Flame ਹੁੰਦਾ ਹੈ? ਅੱਜ ਦਾ ਇਹ ਸਵਾਲ ਬਹੁਤ ਹੀ ਇੰਟਰਸਟਿੰਗ ਅਤੇ ਰੂਹਾਨੀ ਹੈ। ਬਹੁਤ ਸਾਰੇ ਲੋਕ ਸੋਚਦੇ ਨੇ ਕਿ Twin Flame ਸਿਰਫ ਮੂਵੀ ਜਾਂ ਫਿਰ ਬੁੱਕ ਵਿੱਚ ਹੀ ਹੁੰਦੇ ਨੇ, ਪਰ ਸੱਚ ਇਹ ਹੈ ਕਿ Twin Flame ਇੱਕ ਰੂਹਾਨੀ ਸੱਚਾਈ ਹੈ। ਪਰ ਕੀ ਇਹ ਕਨੈਕਸ਼ਨ ਹਰ ਕਿਸੇ ਨੂੰ ਮਿਲਦਾ ਹੈ ਜਾਂ ਇਹ ਸਿਰਫ ਕੁਝ ਚੁਣੇ ਹੋਏ ਸੋਲਸ ਲਈ ਹੀ ਹੁੰਦਾ ਹੈ? ਚਲੋ ਇਸ ਦਾ ਡੂੰਘਾਈ ਨਾਲ ਜਵਾਬ ਲੱਭਦੇ ਹਾਂ। Twin Flame ਬੇਸਿਕਲੀ ਇੱਕ ਸੋਲ ਦੀਆਂ ਦੋ ਤਾਰਾਂ ਹੁੰਦੀਆਂ ਨੇ। ਜਦੋਂ ਉਹ ਸੋਲ ਧਰਤੀ ਤੇ ਐਕਸਪੀਰੀਅੰਸ ਲਈ ਆਉਂਦੀਆਂ ਨੇ ਤਾਂ ਉਹ ਸਪਲਿਟ ਹੋ ਕੇ ਦੋ ਬਾਡੀ ਵਿੱਚ ਇਨਕਾਰਨੇਟ ਕਰ ਜਾਂਦੀਆਂ ਨੇ। ਇਹਨਾਂ ਦਾ ਕਨੈਕਸ਼ਨ ਬਹੁਤ ਇੰਟੈਂਸ ਹੁੰਦਾ ਹੈ, ਜੋ ਸੋਲ ਲੈਵਲ ਤੇ ਹੁੰਦਾ ਹੈ। ਪਰ ਹਰ ਸੋਲ Twin Flame ਕਨਸੈਪਟ ਨੂੰ ਐਕਸਪੀਰੀਅੰਸ ਕਰਦੀ ਹੈ ਜਾਂ ਨਹੀਂ, ਇਹ ਡਿਪੈਂਡ ਕਰਦਾ ਹੈ ਡਿਵਾਈਨ ਪਲਾਨ ਤੇ। ਸਪਿਰਚੁਅਲ ਟੀਚਰਸ ਦੇ ਮੁਤਾਬਕ ਹਰ ਸੋਲ ਦਾ ਇੱਕ Twin Flame ਹੁੰਦਾ ਹੈ, ਕਿਉਂਕਿ ਹਰ ਸੋਲ ਦਾ ਓਰੀਜਨ ਇੱਕ ਹੀ ਸੋਰਸ ਤੋਂ ਹੁੰਦਾ ਹੈ। ਪਰ ਪ੍ਰੈਕਟੀਕਲੀ ਹਰ ਕਿਸੇ ਨੂੰ ਆਪਣਾ Twin Flame ਧਰਤੀ ਤੇ ਮਿਲੇ, ਇਹ ਜ਼ਰੂਰੀ ਨਹੀਂ। ਕਈ ਵਾਰ Twin Flame higher ਰੀ ਰੀਅਲਮ ਵਿੱਚ ਹੁੰਦੇ ਨੇ ਤੇ ਧਰਤੀ ਤੇ ਨਹੀਂ। ਕਈ ਵਾਰ ਦੋਵੇਂ ਇੱਕ ਲਾਈਫ ਟਾਈਮ ਵਿੱਚ ਧਰਤੀ ਤੇ ਆਉਂਦੇ ਹਨ। ਇਸ ਲਈ ਹਾਂ, ਹਰ ਸੋਲ ਦਾ Twin Flame ਹੁੰਦਾ ਹੈ, ਪਰ ਹਰ ਕਿਸੇ ਨੂੰ ਇਸ ਜਨਮ ਵਿੱਚ ਮਿਲੇ, ਇਹ ਗਰੰਟਿਡ ਨਹੀਂ ਹੈ। ਡਿਵਾਈਨ ਡਿਸਾਈਡ ਕਰਦਾ ਹੈ ਕਿ ਕਿਸ ਸੋਲ ਨੂੰ Twin Flame experience ਕਰਵਾਉਣਾ ਹੈ ਜਾਂ ਨਹੀਂ। Twin Flame journey ਕੋਈ ਆਰਡੀਨਰੀ ਜਰਨੀ ਨਹੀਂ। ਇਹ intense healing, karmic clearing and spiritual awakening the process ਹੁੰਦਾ ਹੈ। ਜੇ ਕਿਸੇ ਸੋਲ ਨੇ ਇਸ ਜਨਮ ਵਿੱਚ ਲੈਸਨ ਸਿੱਖਣੇ ਨੇ ਤਾਂ ਡਿਵਾਈਨ ਉਸ ਨੂੰ ਉਸ ਦਾ Twin Flame ਮਿਲਾਉਂਦਾ ਹੈ। ਜੇ ਨਹੀਂ ਤਾਂ ਸੋਲ ਆਪਣੇ ਸੋਲਮੇਟ ਜਾਂ ਫਿਰ ਕਾਰਮਿਕ ਪਾਰਟਨਰ ਰਾਹੀਂ ਹੀ ਸਿੱਖਿਆ ਲੈਂਦਾ ਹੈ। ਇੱਥੇ ਕਨਫਿਊਜ਼ਨ ਆਉਂਦੀ ਹੈ। ਬਹੁਤ ਸਾਰੇ ਲੋਕ ਸੋਲਮੇਟ ਅਤੇ Twin Flame ਨੂੰ ਸੇਮ ਸਮਝ ਲੈਂਦੇ ਨੇ। ਸੋਲਮੇਟ ਇਹ ਉਹ ਸੋਲਸ ਹਨ ਜਿਨ੍ਹਾਂ ਨਾਲ ਸਾਡੇ ਕਾਰਮਿਕ ਬੰਧਨ ਹੁੰਦੇ ਨੇ। ਇਹ ਪਾਰਟਨਰ, ਫਰੈਂਡਸ, ਫੈਮਿਲੀ, ਟੀਚਰ ਕੋਈ ਵੀ ਹੋ ਸਕਦਾ ਹੈ। ਇਹ ਸਾਡੀ ਗਰੋਥ ਲਈ ਹੁੰਦੇ ਨੇ। Twin Flame ਕੌਣ ਹੁੰਦੇ ਨੇ? ਇਹ ਇੱਕ ਹੀ ਸੋਲ ਦੀ ਦੂਜੀ ਹਾਫ ਹੁੰਦੀ ਹੈ। ਕਨੈਕਸ਼ਨ ਬਹੁਤ ਪਾਵਰਫੁਲ, ਮੈਗਨੈਟਿਕ ਅਤੇ ਸਪਿਰਚੁਅਲ ਟਰਾਂਸਫੋਰਮੇਟਿਵ ਹੁੰਦਾ ਹੈ।
ਹਰ ਕਿਸੇ ਨੂੰ ਸੋਲਮੇਟ ਜ਼ਰੂਰ ਮਿਲਦਾ ਹੈ, ਪਰ ਟਵਿਨ ਫਲੇਮ ਮਿਲਣਾ ਰੇਅਰ ਹੁੰਦਾ ਹੈ। ਜਦੋਂ Twin Flame ਮਿਲਦੇ ਹਨ ਤਾਂ ਉਹਨਾਂ ਨੂੰ ਪੰਜ ਸਾਈਨ ਮਿਲਦੇ ਨੇ। ਅੰਦਰੋਂ ਇੱਕ ਡੀਪ ਲੌਂਗਿੰਗ ਫੀਲ ਕਰਨਾ ਕਿ ਕੋਈ ਮਿਸਿੰਗ ਪਾਰਟ ਹੈ। ਨੰਬਰ ਦੋ, ਰਿਪੀਟਡ ਐਂਜਲ ਨੰਬਰ ਬਾਰ-ਬਾਰ ਦਿਖਦੇ ਰਹਿੰਦੇ ਨੇ, ਜਿਵੇਂ ਕਿ ਗਿਆਰਾਂ ਗਿਆਰਾਂ, ਟ੍ਰਿਪਲ ਟੂ, ਟ੍ਰਿਪਲ ਥ੍ਰੀ, ਹੋਰ ਵੀ ਕਈ ਐਂਜਲ ਨੰਬਰ। ਕਿਸੇ ਅਣਜਾਣ ਨੂੰ ਮਿਲ ਕੇ ਇਹੋ ਜਿਹਾ ਫੀਲ ਹੋਣਾ ਜਿਵੇਂ ਅਸੀਂ ਇਸ ਨੂੰ ਬਹੁਤ ਟਾਈਮ ਤੋਂ ਜਾਣਦੇ ਹੋਈਏ। ਇਹ ਡਿਵਾਈਨ ਦੇ ਹਿੰਟਸ ਹੁੰਦੇ ਹਨ ਕਿ ਤੁਹਾਡਾ Twin Flame exist ਕਰਦਾ ਹੈ। Twin Flame Reunion ਇੱਕ ਹਾਈ ਲੈਵਲ spiritual journey ਹੈ। ਡਿਵਾਈਨ ਇਹ ਗਿਫਟ ਹਰ ਕਿਸੇ ਨੂੰ ਨਹੀਂ ਦਿੰਦਾ, ਕਿਉਂਕਿ ਇਹ ਜਰਨੀ ਆਸਾਨ ਨਹੀਂ। ਇਸ ਵਿੱਚ pain, separation, inner healing, ego death ਸਭ ਕੁਝ ਸ਼ਾਮਲ ਹੁੰਦਾ ਹੈ। ਕੁਝ ਸੋਲਸ ਸਿੰਪਲ ਲੈਸਨਸ ਲਈ ਆਉਂਦੀਆਂ ਨੇ, ਉਹਨਾਂ ਨੂੰ ਸੋਲਮੇਟ ਰਿਲੇਸ਼ਨਸ਼ਿਪ ਹੀ ਕਾਫੀ ਹੁੰਦਾ ਹੈ। ਪਰ ਜੋ ਸੋਲਸ ਹਾਈ ਪਰਪਸ ਲਈ ਆਉਂਦੀਆਂ ਨੇ, ਡਿਵਾਈਨ ਉਹਨਾਂ ਨੂੰ Twin Flame journey ਤੇ ਹੀ ਭੇਜਦਾ ਹੈ। Twin Flame ਸਿਰਫ ਪਰਸਨਲ ਲਵ ਲਈ ਨਹੀਂ ਮਿਲਦੇ, ਉਹਨਾਂ ਦਾ ਹਾਇਰ ਮਿਸ਼ਨ ਹੁੰਦਾ ਹੈ ਧਰਤੀ ਤੇ ਲਵ, ਲਾਈਟ ਅਤੇ ਅਵੇਅਰਨੈਸ ਨੂੰ ਫੈਲਾਉਣਾ, ਲੋਕਾਂ ਨੂੰ ਅਨਕੰਡੀਸ਼ਨਲ ਲਵ ਸਿਖਾਉਣਾ, ਹਿਊਮੈਨਿਟੀ ਨੂੰ ਹਾਇਰ ਕੌਨਸ਼ੀਅਸਨੈਸ ਵੱਲ ਲੈ ਜਾਣਾ। ਇਸ ਲਈ ਡਿਵਾਈਨ ਸਿਰਫ ਉਹਨਾਂ ਨੂੰ, ਸੋਲਸ ਨੂੰ Twin Flame journey ਤੇ ਹੀ ਭੇਜਦਾ ਹੈ ਜੋ ਇਹ ਮਿਸ਼ਨ ਨੂੰ ਪੂਰਾ ਕਰ ਸਕਣ। ਇਸ ਲਈ ਦੋਸਤੋ, ਥਿਓਰੇਟਿਕਲੀ ਹਰ ਸੋਲ ਦਾ ਇੱਕ Twin Flame ਹੁੰਦਾ ਹੈ, ਪਰ ਹਰ ਕੋਈ ਇਸ ਨੂੰ ਇਸ ਜਨਮ ਵਿੱਚ ਮਿਲੇ, ਇਹ ਡਿਵਾਈਨ ਪਲਾਨ ਤੇ ਡਿਪੈਂਡ ਕਰਦਾ ਹੈ। ਕੁਝ ਸੋਲਸ ਆਪਣੇ Twin Flame ਨਾਲ ਫਿਜ਼ੀਕਲੀ ਮਿਲਾਪ ਕਰਦੀਆਂ ਹਨ ਅਤੇ ਕੁਝ ਨਹੀਂ, ਪਰ ਕਨੈਕਸ਼ਨ ਹਮੇਸ਼ਾ ਸੋਲ ਲੈਵਲ ਤੇ ਹੀ ਐਗਜ਼ਿਸਟ ਕਰਦਾ ਹੈ। ਸਾਡੇ ਲਈ ਮੈਸੇਜ ਸਿਰਫ ਇਹ ਹੈ ਕਿ ਡਿਵਾਈਨ ਤੇ ਟਰਸਟ ਕਰੋ, ਆਪਣੇ ਆਪ ਨੂੰ ਹੀਲ ਕਰੋ, ਅਨਕੰਡੀਸ਼ਨਲ ਲਵ ਪ੍ਰੈਕਟਿਸ ਕਰੋ। ਜੇ ਤੁਹਾਡਾ Twin Flame ਇਸ ਲਾਈਫ ਟਾਈਮ ਵਿੱਚ ਤੁਹਾਡੇ ਲਈ ਲਈ ਆਇਆ ਹੈ ਤਾਂ ਡਿਵਾਈਨ ਤੁਹਾਨੂੰ ਜ਼ਰੂਰ ਮਿਲਾਏਗਾ, ਅਤੇ ਜੇ ਨਹੀਂ ਤਾਂ ਵੀ ਤੁਹਾਡੀ ਸੋਲ ਗਰੋਥ ਅਤੇ ਜਰਨੀ ਬਿਊਟੀਫੁਲ ਹੀ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ। Thank you.